ਜਿਹੜਾ ਸਰ ਕ੍ਰਾਈਮ ਟ੍ਰੇਸ ਹੋਇਆ, ਉਹਦੇ ਬਾਰੇ ਕੀ ਜਾਣਕਾਰੀ?
ਬਿਲਕੁਲ, ਕਪੂਰਥਲਾ ਪੁਲਿਸ ਵੱਲੋਂ ਜਿਹੜੀ ਜੁਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਜਿਹੜੀ ਚਲਾਈ ਗਈ ਹੈ, ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕੁਝ ਸਨੈਚਰਸ ਨੂੰ ਜਿਹੜਾ ਪੁਲਿਸ ਨੇ ਜਿਹੜਾ ਫੜਿਆ ਹੈਗਾ ਹੈ। ਪਿਛਲੇ ਮਹੀਨੇ ਨਵੰਬਰ ਦੇ ਮਹੀਨੇ ਦੇ ਵਿੱਚ ਇੱਕ ਡਿਲੀਵਰੀ ਬੋਏ ਜਿਹੜਾ ਤਲਵੰਡੀ ਚੌਧਰੀ ਏਰੀਏ 'ਚ ਕੰਮ ਕਰਦਾ ਸੀਗਾ, ਉਹਦੇ ਕੋਲੋਂ ਜਿਹੜੇ ਮਾਰੂ ਹਥਿਆਰਾਂ ਦੀ ਨੋਕ ਤੇ ਜਿਹੜਾ 12,000 ਰੁਪਏ ਅਤੇ ਜਿਹੜਾ ਉਹਦਾ ਡਿਲੀਵਰੀ ਦਾ ਜਿਹੜਾ ਸਮਾਨ ਹੈ, ਉਹ ਖੋਹ ਲਿਆ ਗਿਆ ਸੀ। ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕਪੂਰਥਲਾ ਪੁਲਿਸ ਨੇ ਜਿਹੜਾ 304 BNS ਦੇ ਤਹਿਤ ਜਿਹੜਾ ਤਲਵੰਡੀ ਚੌਧਰੀਆਂ ਥਾਣੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਤੇ ਇਹਦੀ ਲੜੀ ਦੇ ਵਿੱਚ ਹੀ ਜਿਹੜੀ ਤਫਤੀਸ਼ ਨੂੰ ਬੜੀ ਡੂੰਘਾਈ ਨਾਲ ਅੱਗੇ ਵਧਾਇਆ। ਹਿਊਮਨ ਇੰਟੈਲੀਜੈਂਸ ਅਤੇ ਜਿਹੜੇ ਵੱਖ-ਵੱਖ ਸ਼ਹਾਦਤਾਂ ਦੇ ਆਧਾਰ ਤੇ ਕੁਝ ਜਿਹੜੇ ਦੋਸ਼ੀ ਅਸੀਂ ਫਿਗਰ ਆਊਟ ਕੀਤੇ ਹੈਗੇ ਆ, ਉਹਦੇ ਤੇ ਕੰਮ ਕਰਦੇ ਹੋਏ ਜਿਹੜੇ ਦੋ ਦੋਸ਼ੀ ਅਰੈਸਟ ਕੀਤੇ ਗਏ ਹਨ, ਜਿਨ੍ਹਾਂ ਦਾ ਨਾਮ ਗੁਰਮੇਜ ਸਿੰਘ ਉਰਫ ਗੇਜਾ ਪੁੱਤਰ ਅਵਤਾਰ ਸਿੰਘ ਵਾਸੀ ਘੜਕਾ ਥਾਣਾ ਚੋਹਲਾ ਸਾਹਿਬ ਅਤੇ ਲਵਪ੍ਰੀਤ ਸਿੰਘ ਉਰਫ ਲਵ ਪੁੱਤਰ ਗੁਰਮੁਖ ਸਿੰਘ ਵਾਸੀ ਪੱਖੂਪੁਰ ਥਾਣਾ ਚੋਹਲਾ ਸਾਹਿਬ। ਦੋ ਦੋਸ਼ੀਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਇਹ ਇਹਨਾਂ ਕੋਲੋਂ ਜਿਹੜੀ ਬਰਾਮਦਗੀ ਇੱਕ ਕਿਰਚ, ਇੱਕ ਮੋਬਾਈਲ ਫੋਨ, 2000 ਰੁਪਏ ਭਾਰਤੀ ਕਰੰਸੀ, ਇੱਕ ਡਮੀ ਪਿਸਤੌਲ, 12 ਪਾਰਸਲ ਖੁੱਲ੍ਹੇ ਹੋਏ ਅਤੇ ਇੱਕ ਮੋਟਰਸਾਈਕਲ ਜਿਹੜਾ ਬਰਾਮਦ ਕੀਤਾ ਗਿਆ ਹੈਗਾ। ਮੁੱਢਲੀ ਪੁੱਛਗਿੱਛ 'ਚ ਇਹ ਗੱਲ ਇਹਨਾਂ ਨੇ ਕਬੂਲ ਕੀਤੀ ਹੈਗੀ ਕਿ ਜਿਹੜੀ ਇਹ ਤਲਵੰਡੀ ਚੌਧਰੀ ਦੀ 11/11 ਦੀ ਜਿਹੜੀ ਵਾਰਦਾਤ ਹੈਗੀ ਹੈ, ਇਹਨਾਂ ਵੱਲੋਂ ਜਿਹੜੀ ਕੀਤੀ ਗਈ ਸੀਗੀ। ਇਸ ਤੋਂ ਇਲਾਵਾ ਜਿਹੜਾ ਲਵਪ੍ਰੀਤ ਸਿੰਘ ਹੈਗਾ ਹੈ, ਉਹਦੇ ਤੇ ਪਹਿਲਾਂ ਵੀ ਜਿਹੜਾ ਇੱਕ NDPS ਦੇ ਵਿੱਚ ਜਿਹੜਾ ਮੁਕੱਦਮਾ ਆਲਰੇਡੀ ਦਰਜ ਹੈਗਾ। ਇਹਨਾਂ ਦੀ ਅਰੈਸਟ ਤੋਂ ਬਾਅਦ ਜਿਹੜਾ ਹੋਰ ਇਹਨਾਂ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ। ਮੁੱਢਲੀ ਪੁੱਛਗਿੱਛ ਇਹਨਾਂ ਨੇ ਕਿਹਾ ਸੀ ਕਿ ਜਿਹੜਾ ਰਹਿਣ ਵਾਲੇ ਚੋਹਲਾ ਸਾਹਿਬ ਦੇ ਹੈਗੇ ਆ, ਪਰ ਵਾਰਦਾਤ ਜਿਹੜੀ ਇਹ ਆਪਣਾ ਜ਼ਿਲ੍ਹਾ ਕ੍ਰਾਸ ਕਰਕੇ ਜਿਹੜੇ ਇੱਧਰ ਤਲਵੰਡੀ ਚੌਧਰੀ ਵਾਲੇ ਏਰੀਆ 'ਚ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀ। ਹੋਰ ਡੂੰਘਾਈ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਹੋਰ ਵੀ ਮੁਕੱਦਮੇ ਜਿਹੜੇ ਛੇਤੀ ਟਰੇਸ ਹੋਣ ਦੇ ਆਸਾਰ ਹੈਗੇ।
ਸਰ, ਇਹਦੇ 'ਚ ਜਿੱਦਾਂ NDPS ਦਾ ਮੁਕੱਦਮਾ ਉੱਤੇ ਦਰਜ ਹੈ, ਕੀ ਇਹਦੇ ਵਿੱਚ ਕੋਈ ਇਦਾਂ ਦਾ ਟ੍ਰੇਸ ਆਊਟ ਇਨਪੁਟ ਹੈ ਕਿ ਕੋਈ ਡਰੱਗਸ ਨੂੰ ਇਹ ਪ੍ਰਮੋਟ ਕਰ ਰਹੇ ਹੋਣ ਜਾਂ ਇਹਨਾਂ ਲੁੱਟੇ ਹੋਏ ਪੈਸਿਆਂ ਨਾਲ ਕੋਈ ਸੇਲ ਆਊਟ ਜਾਂ ਪਰਚੇਜ਼ ਦਾ ਕੁਝ?
ਨਹੀਂ, ਬਿਲਕੁਲ ਇਸ ਸਟੇਜ ਤੇ ਇਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਡੂੰਘਾਈ ਨਾਲ ਇਸ ਪੱਖ ਦੀ ਪੁੱਛਗਿੱਛ ਕੀਤੀ ਜਾਊਗੀ।
ਸਰ, ਡਿਲੀਵਰੀ ਬੁਆਏ ਨੂੰ ਜਿਸ ਤਰ੍ਹਾਂ ਇਹਨਾਂ ਨੇ ਲੁੱਟਿਆ, ਕਿਸ ਤਰ੍ਹਾਂ ਇਹਨਾਂ ਸਾਰੀ ਲੁੱਟ ਦੀ ਸ਼ਿਕਾਰ ਬਣਾਇਆ?
ਨਹੀਂ, ਬਿਲਕੁਲ, ਇਹ ਜਿਹੜਾ ਮੁੱਢਲੀ ਪੁੱਛਗਿੱਛ 'ਚ ਇਹੀ ਦੱਸਦੇ ਹੈਗੇ ਕਿ ਇਹ ਬੇਸਿਕਲੀ ਆਪਣੇ ਜ਼ਿਲ੍ਹੇ ਤੋਂ ਵਾਰਦਾਤ ਨਹੀਂ ਕਰਦੇ, ਬਾਹਰਲੇ ਜ਼ਿਲ੍ਹੇ 'ਚ ਜਿਹੜੀ ਇਹ ਪ੍ਰੈਫਰ ਕਰਦੇ ਆ ਤੇ ਇਲਾਕੇ 'ਚ ਘੁੰਮਦੇ ਰਹਿੰਦੇ ਆ। ਜਿਹੜਾ ਵੀ ਵਲਨਰੇਬਲ ਇਹਨਾਂ ਨੂੰ ਕੋਈ ਮਿਲਦਾ ਹੈਗਾ, ਉਹਦੇ ਜਿਹੜੇ ਪਿੱਛੇ ਲੱਗ ਕੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ।
ਠੀਕ ਹੈ ਸਰ, ਨੈਕਸਟ ਕਰ ਲੈਂਦੇ।